ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਤਣਾਅ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਸਰਹੱਦੀ ਇਲਾਕਿਆਂ ਦੇ ਵਿੱਚ ਤਣਾਅ ਦਾ ਮਾਹੌਲ ਸੀ ਤੇ ਪਠਾਨਕੋਟ ਦੇ ਪਿੰਡ ਕਰੋਲੀ ਵਿਖੇ ਇੱਕ ਹੁਣ ਪਾਕਿਸਤਾਨੀ ਗੁਬਾਰਾ ਮਿਲਿਆ, ਜਿਸ ਨੂੰ ਕਿ ਫੌਜ ਨੇ ਕਬਜ਼ੇ ਦੇ ਵਿੱਚ ਲੈ ਲਿਆ। ਤੇ ਦੱਸ ਦਈਏ ਕਿ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਆਉਂਦਾ ਨਜ਼ਰ ਨਹੀਂ ਆ ਰਿਹਾ। ਇਹ ਪਿੰਡ ਕਰੋਲੀ ਦਾ ਮਾਮਲਾ, ਜਿੱਥੇ ਇੱਕ ਪਾਕਿਸਤਾਨੀ ਗੁਬਾਰਾ ਵੇਖਣ ਨੂੰ ਮਿਲਦਾ ਹੈ, ਜਿਸ ਨੂੰ ਫੌਜ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਦਰਅਸਲ ਜਦ ਇਸ ਸੰਬੰਧੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਵੇਰੇ ਸੈਰ ਕਰਨ ਨਿਕਲੇ ਤਾਂ ਉਹਨਾਂ ਨੇ ਇਹ ਗੁਬਾਰਾ ਇੱਥੇ ਵੇਖਿਆ ਤੇ ਵੇਖਦੇ ਹੀ ਵੇਖਦਿਆਂ ਲੋਕਾਂ ਦਾ ਹਜੂਮ ਇੱਥੇ ਲੱਗ ਜਾਂਦਾ ਹੈ ਤੇ ਇਸੇ ਦਰਮਿਆਨ ਉਹਨਾਂ ਫੌਜ ਨੂੰ ਜਾਣਕਾਰੀ ਦਿੱਤੀ ਹੈ ਤੇ ਫੌਜ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ।
ਮੈਂ ਸੈਰ ਕਰਨ ਇੱਧਰ ਆ ਰਿਹਾ ਸੀ ਤੇ ਡਿਫੈਂਸ ਰੋਡ ਲਾਗੇ ਪੁੱਜਿਆ ਤੇ ਇੱਥੇ ਲੋਕੀ ਖੜੇ ਸੀਗੇ, ਤੇ ਮੈਂ ਉੱਥੇ ਦੇਖਿਆ ਇੱਕ ਪਾਕਿਸਤਾਨ ਦਾ ਗੁ- ਗੁਬਾਰਾ ਜਿਹੜਾ ਇੱਥੇ ਪਿਆ ਹੋਇਆ ਸੀ ਔਰ ਉਹਦੇ ਤੇ ਪੀ ਆਈ ਲਿਖਿਆ ਹੋਇਆ ਸੀ ਤੇ ਉਹਦਾ ਨਿਸ਼ਾਨ ਬਣਿਆ ਸੀ ਪਾਕਿਸਤਾਨ ਦਾ। ਤੇ ਉਹ ਸਾਰੇ ਲੋਕਾਂ ਨੂੰ ਫਿਰ ਉਹ ਸਾਰੇ ਇਕੱਠੇ ਹੋਏ ਤੇ ਕਹਿੰਦੇ ਕੀ ਕਰਨਾ ਹੈ, ਤੇ ਫਿਰ ਆ ਮੈਸੇਜ ਦੇ ਦਿੱਤਾ ਆਰਮੀ ਵਾਲੇ ਨੂੰ, ਆਰਮੀ ਵਾਲੇ ਆ ਕੇ ਇੱਥੋਂ ਕਲੈਕਟ ਕਰਕੇ ਲੈ ਗਏ।
ਕੀ ਲੱਗਦਾ ਕਿੱਥੋਂ ਆਇਆ ਹੈਗਾ ਇਹ?
ਇਹ ਪਾਕਿਸਤਾਨ ਦਾ ਹੈ ਔਰ ਕਿੱਥੋਂ ਆਉਣਾ? ਇੱਥੇ ਤੇ ਕੋਈ ਹੈ ਨਹੀਂ ਇਹੋ ਜਿਹੀ ਕੋਈ ਗਤੀਵਿਧੀਆਂ ਜਾਂ ਨਾ ਕੋਈ ਗੱਲ। ਇੱਥੇ ਤੇ ਬੜੇ ਸ਼ਾਂਤਮਈ ਲੋਕ ਨੇ, ਲੋਕੀ ਸਪੋਰਟ ਕਰਨ ਵਾਲੇ ਸਰਕਾਰ ਦੀ। ਇਹ ਤੇ ਪਾਕਿਸਤਾਨ ਚੋਂ ਹੀ ਆਇਆ, ਹਵਾ 'ਚ ਇੱਥੇ ਗਿਰ ਗਿਆ ਹੋਵੇਗਾ। ਇਹ ਲੋਕਾਂ ਨੂੰ ਮੇਰੀ ਪ੍ਰਾਰਥਨਾ ਹੈ ਕਿ ਇਸ ਇਲਾਕੇ 'ਚ ਕੋਈ ਦਹਿਸ਼ਤ ਵਾਲੀ ਕੋਈ ਗੱਲ ਨਹੀਂ ਹੈਗੀ, ਐਵੇਂ ਜੁਰਤ ਨਾਲ ਰਹੋ, ਪਿਆਰ ਨਾਲ ਰਹੋ। ਸਾਡੇ ਫੌਜੀ ਸਾਡੀ ਸੇਵਾ ਲਈ ਸਾਡੀ ਬਾਰਡਰ ਤੇ ਖੜੇ ਨੇ ਤੇ ਸਾਰੇ ਲੋਕੀ, ਅਸੀਂ ਵੀ ਲੋਕਾਂ ਦੀ ਸਹਿਯੋਗ ਲਈ ਖੜੇ ਹਾਂ। ਡਰਨ ਵਾਲੀ ਕੋਈ ਗੱਲ ਨਹੀਂ ਇਹੋ ਜਿਹੀ, ਐਨ ਰਮਾਨ ਨਾਲ ਰਹੋ, ਸ਼ਾਂਤੀਮਈ ਮਾਹੌਲ ਹੈ ਸਾਡੇ ਇਲਾਕੇ ਦਾ, ਕੋਈ ਫਿਕਰ ਕਰਨ ਵਾਲੀ ਗੱਲ ਨਹੀਂ।
ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਤਣਾਅ ਬਣਿਆ ਹੋਇਆ ਸੀ ਦੋਵਾਂ ਦੇਸ਼ਾਂ ਦੇ ਵਿਚਾਲੇ, ਉਸ ਦਰਮਿਆਨ ਅਜਿਹੀਆਂ ਚੀਜ਼ਾਂ ਹੋਣਾ ਲਾਜ਼ਮੀ ਹੀ ਹੈ ਤੇ ਉਹ ਇਸ ਦੀ ਜਾਂਚ ਕਰ ਰਹੇ ਨੇ, ਪਰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ।
जी, अ, ऐसी एक्टिविटीज़ जैसे मैंने आपको बताया, क्योंकि ये जो फेज़ चल रहा था जिसमें अ, दूसरी तरफ से ड्रोन्स भी आ रहे थे, बॉम्बिंग भी हो रही थी, तो अ, ये चीज़ें जो है वो हो जाती हैं। जैसे आपने बताया, ये चीज़ जो मिली है उसको हम अ, जांच कर रहे हैं, तो फर्दर इसको जो डेवलपमेंट होगी आपको बता देंगे।
ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਤਣਾਅ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਸਰਹੱਦੀ ਇਲਾਕਿਆਂ ਦੇ ਵਿੱਚ ਤਣਾਅ ਦਾ ਮਾਹੌਲ ਸੀ ਤੇ ਪਠਾਨਕੋਟ ਦੇ ਪਿੰਡ ਕਰੋਲੀ ਵਿਖੇ ਇੱਕ ਹੁਣ ਪਾਕਿਸਤਾਨੀ ਗੁਬਾਰਾ ਮਿਲਿਆ, ਜਿਸ ਨੂੰ ਕਿ ਫੌਜ ਨੇ ਕਬਜ਼ੇ ਦੇ ਵਿੱਚ ਲੈ ਲਿਆ। ਤੇ ਦੱਸ ਦਈਏ ਕਿ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਆਉਂਦਾ ਨਜ਼ਰ ਨਹੀਂ ਆ ਰਿਹਾ। ਇਹ ਪਿੰਡ ਕਰੋਲੀ ਦਾ ਮਾਮਲਾ, ਜਿੱਥੇ ਇੱਕ ਪਾਕਿਸਤਾਨੀ ਗੁਬਾਰਾ ਵੇਖਣ ਨੂੰ ਮਿਲਦਾ ਹੈ, ਜਿਸ ਨੂੰ ਫੌਜ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਦਰਅਸਲ ਜਦ ਇਸ ਸੰਬੰਧੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਵੇਰੇ ਸੈਰ ਕਰਨ ਨਿਕਲੇ ਤਾਂ ਉਹਨਾਂ ਨੇ ਇਹ ਗੁਬਾਰਾ ਇੱਥੇ ਵੇਖਿਆ ਤੇ ਵੇਖਦੇ ਹੀ ਵੇਖਦਿਆਂ ਲੋਕਾਂ ਦਾ ਹਜੂਮ ਇੱਥੇ ਲੱਗ ਜਾਂਦਾ ਹੈ ਤੇ ਇਸੇ ਦਰਮਿਆਨ ਉਹਨਾਂ ਫੌਜ ਨੂੰ ਜਾਣਕਾਰੀ ਦਿੱਤੀ ਹੈ ਤੇ ਫੌਜ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ।
ਮੈਂ ਸੈਰ ਕਰਨ ਇੱਧਰ ਆ ਰਿਹਾ ਸੀ ਤੇ ਡਿਫੈਂਸ ਰੋਡ ਲਾਗੇ ਪੁੱਜਿਆ ਤੇ ਇੱਥੇ ਲੋਕੀ ਖੜੇ ਸੀਗੇ, ਤੇ ਮੈਂ ਉੱਥੇ ਦੇਖਿਆ ਇੱਕ ਪਾਕਿਸਤਾਨ ਦਾ ਗੁ- ਗੁਬਾਰਾ ਜਿਹੜਾ ਇੱਥੇ ਪਿਆ ਹੋਇਆ ਸੀ ਔਰ ਉਹਦੇ ਤੇ ਪੀ ਆਈ ਲਿਖਿਆ ਹੋਇਆ ਸੀ ਤੇ ਉਹਦਾ ਨਿਸ਼ਾਨ ਬਣਿਆ ਸੀ ਪਾਕਿਸਤਾਨ ਦਾ। ਤੇ ਉਹ ਸਾਰੇ ਲੋਕਾਂ ਨੂੰ ਫਿਰ ਉਹ ਸਾਰੇ ਇਕੱਠੇ ਹੋਏ ਤੇ ਕਹਿੰਦੇ ਕੀ ਕਰਨਾ ਹੈ, ਤੇ ਫਿਰ ਆ ਮੈਸੇਜ ਦੇ ਦਿੱਤਾ ਆਰਮੀ ਵਾਲਿਆਂ ਨੂੰ, ਆਰਮੀ ਵਾਲੇ ਆ ਕੇ ਇੱਥੋਂ ਕਲੈਕਟ ਕਰਕੇ ਲੈ ਗਏ।
ਕੀ ਲੱਗਦਾ ਕਿੱਥੋਂ ਆਇਆ ਹੈਗਾ ਇਹ?
ਇਹ ਪਾਕਿਸਤਾਨ ਦਾ ਹੈ ਔਰ ਕਿੱਥੋਂ ਆਉਣਾ? ਇੱਥੇ ਤੇ ਕੋਈ ਹੈ ਨਹੀਂ ਇਹੋ ਜਿਹੀ ਕੋਈ ਗਤੀਵਿਧੀਆਂ ਜਾਂ ਨਾ ਕੋਈ ਗੱਲ। ਇੱਥੇ ਤੇ ਬੜੇ ਸ਼ਾਂਤਮਈ ਲੋਕ ਨੇ, ਲੋਕੀ ਸਪੋਰਟ ਕਰਨ ਵਾਲੇ ਸਰਕਾਰ ਦੀ। ਇਹ ਤੇ ਪਾਕਿਸਤਾਨ ਚੋਂ ਹੀ ਆਇਆ, ਹਵਾ 'ਚ ਇੱਥੇ ਗਿਰ ਗਿਆ ਹੋਵੇਗਾ। ਇਹ ਲੋਕਾਂ ਨੂੰ ਮੇਰੀ ਪ੍ਰਾਰਥਨਾ ਹੈ ਕਿ ਇਸ ਇਲਾਕੇ 'ਚ ਕੋਈ ਦਹਿਸ਼ਤ ਵਾਲੀ ਕੋਈ ਗੱਲ ਨਹੀਂ ਹੈਗੀ, ਐਵੇਂ ਜੁਰਤ ਨਾਲ ਰਹੋ, ਪਿਆਰ ਨਾਲ ਰਹੋ। ਸਾਡੇ ਫੌਜੀ ਸਾਡੀ ਸੇਵਾ ਲਈ ਸਾਡੀ ਬਾਰਡਰ ਤੇ ਖੜੇ ਨੇ ਤੇ ਸਾਰੇ ਲੋਕੀ, ਅਸੀਂ ਵੀ ਲੋਕਾਂ ਦੀ ਸਹਿਯੋਗ ਲਈ ਖੜੇ ਹਾਂ। ਡਰਨ ਵਾਲੀ ਕੋਈ ਗੱਲ ਨਹੀਂ ਇਹੋ ਜਿਹੀ, ਐਨ ਅਰਮਾਨ ਨਾਲ ਰਹੋ, ਸ਼ਾਂਤੀਮਈ ਮਾਹੌਲ ਹੈ ਸਾਡੇ ਇਲਾਕੇ ਦਾ, ਕੋਈ ਫਿਕਰ ਕਰਨ ਵਾਲੀ ਗੱਲ ਨਹੀਂ।
ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਤਣਾਅ ਬਣਿਆ ਹੋਇਆ ਸੀ ਦੋਵਾਂ ਦੇਸ਼ਾਂ ਦੇ ਵਿਚਾਲੇ, ਉਸ ਦਰਮਿਆਨ ਅਜਿਹੀਆਂ ਚੀਜ਼ਾਂ ਹੋਣਾ ਲਾਜ਼ਮੀ ਹੀ ਹੈ ਤੇ ਉਹ ਇਸ ਦੀ ਜਾਂਚ ਕਰ ਰਹੇ ਨੇ, ਪਰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ।
जी, अ, ऐसी एक्टिविटीज़ जैसे मैंने आपको बताया, क्योंकि ये जो फेज़ चल रहा था जिसमें अ, दूसरी तरफ से ड्रोन्स भी आ रहे थे, बॉम्बिंग भी हो रही थी, तो अ, ये चीज़ें जो हैं वो हो जाती हैं। जैसे आपने बताया, ये चीज़ जो मिली है उसको हम अ, जांच कर रहे हैं, तो फर्दर इसको जो डेवलपमेंट होगी आपको बता देंगे।
ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਤਣਾਅ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਸਰਹੱਦੀ ਇਲਾਕਿਆਂ ਦੇ ਵਿੱਚ ਤਣਾਅ ਦਾ ਮਾਹੌਲ ਸੀ ਤੇ ਪਠਾਨਕੋਟ ਦੇ ਪਿੰਡ ਕਰੋਲੀ ਵਿਖੇ ਇੱਕ ਹੁਣ Pakistani ਗੁਬਾਰਾ ਮਿਲਿਆ, ਜਿਸ ਨੂੰ ਕਿ ਫੌਜ ਨੇ ਕਬਜ਼ੇ ਦੇ ਵਿੱਚ ਲੈ ਲਿਆ। ਤੇ ਦੱਸ ਦਈਏ ਕਿ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਆਉਂਦਾ ਨਜ਼ਰ ਨਹੀਂ ਆ ਰਿਹਾ। ਇਹ ਪਿੰਡ ਕਰੋਲੀ ਦਾ ਮਾਮਲਾ, ਜਿੱਥੇ ਇੱਕ Pakistani ਗੁਬਾਰਾ ਵੇਖਣ ਨੂੰ ਮਿਲਦਾ ਹੈ, ਜਿਸ ਨੂੰ ਫੌਜ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਦਰਅਸਲ ਜਦ ਇਸ ਸੰਬੰਧੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਵੇਰੇ ਸੈਰ ਕਰਨ ਨਿਕਲੇ ਤਾਂ ਉਹਨਾਂ ਨੇ ਇਹ ਗੁਬਾਰਾ ਇੱਥੇ ਵੇਖਿਆ ਤੇ ਵੇਖਦੇ ਹੀ ਵੇਖਦੇ ਲੋਕਾਂ ਦਾ ਹਜੂਮ ਇੱਥੇ ਲੱਗ ਜਾਂਦਾ ਹੈ ਤੇ ਇਸੇ ਦਰਮਿਆਨ ਉਹਨਾਂ ਫੌਜ ਨੂੰ ਜਾਣਕਾਰੀ ਦਿੱਤੀ ਹੈ ਤੇ ਫੌਜ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ।
ਮੈਂ ਸੈਰ ਕਰਨ ਇੱਧਰ ਆ ਰਿਹਾ ਸੀ ਤੇ ਡਿਫੈਂਸ ਰੋਡ ਲਾਗੇ ਪੁੱਜਿਆ ਤੇ ਇੱਥੇ ਲੋਕੀ ਖੜੇ ਸੀਗੇ, ਤੇ ਮੈਂ ਉੱਥੇ ਦੇਖਿਆ ਇੱਕ ਪਾਕਿਸਤਾਨ ਦਾ ਗੁ- ਗੁਬਾਰਾ ਜਿਹੜਾ ਇੱਥੇ ਪਿਆ ਹੋਇਆ ਸੀ ਔਰ ਉਹਦੇ ਤੇ ਪੀ ਆਈ ਲਿਖਿਆ ਹੋਇਆ ਸੀ ਤੇ ਉਹਦਾ ਨਿਸ਼ਾਨ ਬਣਿਆ ਸੀ ਪਾਕਿਸਤਾਨ ਦਾ। ਤੇ ਉਹ ਸਾਰੇ ਲੋਕਾਂ ਨੂੰ ਫਿਰ ਉਹ ਸਾਰੇ ਇਕੱਠੇ ਹੋਏ ਤੇ ਕਹਿੰਦੇ ਕੀ ਕਰਨਾ ਹੈ, ਤੇ ਫਿਰ ਆ ਮੈਸੇਜ ਦੇ ਦਿੱਤਾ ਆਰਮੀ ਵਾਲਿਆਂ ਨੂੰ, ਆਰਮੀ ਵਾਲੇ ਆ ਕੇ ਇੱਥੋਂ ਕਲੈਕਟ ਕਰਕੇ ਲੈ ਗਏ।
ਕੀ ਲੱਗਦਾ ਕਿੱਥੋਂ ਆਇਆ ਹੈਗਾ ਇਹ?
ਇਹ ਪਾਕਿਸਤਾਨ ਦਾ ਹੈ ਔਰ ਕਿੱਥੋਂ ਆਉਣਾ? ਇੱਥੇ ਤੇ ਕੋਈ ਹੈ ਨਹੀਂ ਇਹੋ ਜਿਹੀ ਕੋਈ ਗਤੀਵਿਧੀਆਂ ਜਾਂ ਨਾ ਕੋਈ ਗੱਲ। ਇੱਥੇ ਤੇ ਬੜੇ ਸ਼ਾਂਤਮਈ ਲੋਕ ਨੇ, ਲੋਕੀ ਸਪੋਰਟ ਕਰਨ ਵਾਲੇ ਸਰਕਾਰ ਦੀ। ਇਹ ਤੇ ਪਾਕਿਸਤਾਨ ਚੋਂ ਹੀ ਆਇਆ, ਹਵਾ 'ਚ ਇੱਥੇ ਗਿਰ ਗਿਆ ਹੋਵੇਗਾ। ਇਹ ਲੋਕਾਂ ਨੂੰ ਮੇਰੀ ਪ੍ਰਾਰਥਨਾ ਹੈ ਕਿ ਇਸ ਇਲਾਕੇ 'ਚ ਕੋਈ ਦਹਿਸ਼ਤ ਵਾਲੀ ਕੋਈ ਗੱਲ ਨਹੀਂ ਹੈਗੀ, ਐਵੇਂ ਜੁਰਤ ਨਾਲ ਰਹੋ, ਪਿਆਰ ਨਾਲ ਰਹੋ। ਸਾਡੇ ਫੌਜੀ ਸਾਡੀ ਸੇਵਾ ਲਈ ਸਾਡੀ ਬਾਰਡਰ ਤੇ ਖੜੇ ਨੇ ਤੇ ਸਾਰੇ ਲੋਕੀ, ਅਸੀਂ ਵੀ ਲੋਕਾਂ ਦੀ ਸਹਿਯੋਗ ਲਈ ਖੜੇ ਹਾਂ। ਡਰਨ ਵਾਲੀ ਕੋਈ ਗੱਲ ਨਹੀਂ ਇਹੋ ਜਿਹੀ, ਐਨ ਅਰਮਾਨ ਨਾਲ ਰਹੋ, ਸ਼ਾਂਤੀਮਈ ਮਾਹੌਲ ਹੈ ਸਾਡੇ ਇਲਾਕੇ ਦਾ, ਕੋਈ ਫਿਕਰ ਕਰਨ ਵਾਲੀ ਗੱਲ ਨਹੀਂ।
ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਤਣਾਅ ਬਣਿਆ ਹੋਇਆ ਸੀ ਦੋਵਾਂ ਦੇਸ਼ਾਂ ਦੇ ਵਿਚਾਲੇ, ਉਸ ਦਰਮਿਆਨ ਅਜਿਹੀਆਂ ਚੀਜ਼ਾਂ ਹੋਣਾ ਲਾਜ਼ਮੀ ਹੀ ਹੈ ਤੇ ਉਹ ਇਸ ਦੀ ਜਾਂਚ ਕਰ ਰਹੇ ਨੇ, ਪਰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ।
जी, अ, ऐसी एक्टिविटीज़ जैसे मैंने आपको बताया, क्योंकि ये जो फेज़ चल रहा था जिसमें अ, दूसरी तरफ से ड्रोन्स भी आ रहे थे, बॉम्बिंग भी हो रही थी, तो अ, ये चीज़ें जो हैं वो हो जाती हैं। जैसे आपने बताया, ये चीज़ जो मिली है उसको हम अ, जांच कर रहे हैं, तो फर्दर इसको जो डेवलपमेंट होगी आपको बता देंगे।
ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਤਣਾਅ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਸਰਹੱਦੀ ਇਲਾਕਿਆਂ ਦੇ ਵਿੱਚ ਤਣਾਅ ਦਾ ਮਾਹੌਲ ਸੀ ਤੇ ਪਠਾਨਕੋਟ ਦੇ ਪਿੰਡ ਕਰੋਲੀ ਵਿਖੇ ਇੱਕ ਹੁਣ Pakistani ਗੁਬਾਰਾ ਮਿਲਿਆ, ਜਿਸ ਨੂੰ ਕਿ ਫੌਜ ਨੇ ਕਬਜ਼ੇ ਦੇ ਵਿੱਚ ਲੈ ਲਿਆ। ਤੇ ਦੱਸ ਦਈਏ ਕਿ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਆਉਂਦਾ ਨਜ਼ਰ ਨਹੀਂ ਆ ਰਿਹਾ। ਇਹ ਪਿੰਡ ਕਰੋਲੀ ਦਾ ਮਾਮਲਾ, ਜਿੱਥੇ ਇੱਕ Pakistani ਗੁਬਾਰਾ ਵੇਖਣ ਨੂੰ ਮਿਲਦਾ ਹੈ, ਜਿਸ ਨੂੰ ਫੌਜ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਦਰਅਸਲ ਜਦ ਇਸ ਸੰਬੰਧੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਵੇਰੇ ਸੈਰ ਕਰਨ ਨਿਕਲੇ ਤਾਂ ਉਹਨਾਂ ਨੇ ਇਹ ਗੁਬਾਰਾ ਇੱਥੇ ਵੇਖਿਆ ਤੇ ਵੇਖਦੇ ਹੀ ਵੇਖਦਿਆਂ ਲੋਕਾਂ ਦਾ ਹਜੂਮ ਇੱਥੇ ਲੱਗ ਜਾਂਦਾ ਹੈ ਤੇ ਇਸੇ ਦਰਮਿਆਨ ਉਹਨਾਂ ਫੌਜ ਨੂੰ ਜਾਣਕਾਰੀ ਦਿੱਤੀ ਹੈ ਤੇ ਫੌਜ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ।
ਮੈਂ ਸੈਰ ਕਰਨ ਇੱਧਰ ਆ ਰਿਹਾ ਸੀ ਤੇ ਡਿਫੈਂਸ ਰੋਡ ਲਾਗੇ ਪੁੱਜਿਆ ਤੇ ਇੱਥੇ ਲੋਕੀ ਖੜੇ ਸੀਗੇ, ਤੇ ਮੈਂ ਉੱਥੇ ਦੇਖਿਆ ਇੱਕ ਪਾਕਿਸਤਾਨ ਦਾ ਗੁ- ਗੁਬਾਰਾ ਜਿਹੜਾ ਇੱਥੇ ਪਿਆ ਹੋਇਆ ਸੀ ਔਰ ਉਹਦੇ ਤੇ ਪੀ ਆਈ ਲਿਖਿਆ ਹੋਇਆ ਸੀ ਤੇ ਉਹਦਾ ਨਿਸ਼ਾਨ ਬਣਿਆ ਸੀ ਪਾਕਿਸਤਾਨ ਦਾ। ਤੇ ਉਹ ਸਾਰੇ ਲੋਕਾਂ ਨੂੰ ਫਿਰ ਉਹ ਸਾਰੇ ਇਕੱਠੇ ਹੋਏ ਤੇ ਕਹਿੰਦੇ ਕੀ ਕਰਨਾ ਹੈ, ਤੇ ਫਿਰ ਆ ਮੈਸੇਜ ਦੇ ਦਿੱਤਾ ਆਰਮੀ ਵਾਲੇ ਨੂੰ, ਆਰਮੀ ਵਾਲੇ ਆ ਕੇ ਇੱਥੋਂ ਕਲੈਕਟ ਕਰਕੇ ਲੈ ਗਏ।
ਕੀ ਲੱਗਦਾ ਕਿੱਥੋਂ ਆਇਆ ਹੈਗਾ ਇਹ?
ਇਹ ਪਾਕਿਸਤਾਨ ਦਾ ਹੈ ਔਰ ਕਿੱਥੋਂ ਆਉਣਾ? ਇੱਥੇ ਤੇ ਕੋਈ ਹੈ ਨਹੀਂ ਇਹੋ ਜਿਹੀ ਕੋਈ ਗਤੀਵਿਧੀਆਂ ਜਾਂ ਨਾ ਕੋਈ ਗੱਲ। ਇੱਥੇ ਤੇ ਬੜੇ ਸ਼ਾਂਤਮਈ ਲੋਕ ਨੇ, ਲੋਕੀ ਸਪੋਰਟ ਕਰਨ ਵਾਲੇ ਸਰਕਾਰ ਦੀ। ਇਹ ਤੇ ਪਾਕਿਸਤਾਨ ਚੋਂ ਹੀ ਆਇਆ, ਹਵਾ 'ਚ ਇੱਥੇ ਗਿਰ ਗਿਆ ਹੋਵੇਗਾ। ਇਹ ਲੋਕਾਂ ਨੂੰ ਮੇਰੀ ਪ੍ਰਾਰਥਨਾ ਹੈ ਕਿ ਇਸ ਇਲਾਕੇ 'ਚ ਕੋਈ ਦਹਿਸ਼ਤ ਵਾਲੀ ਕੋਈ ਗੱਲ ਨਹੀਂ ਹੈਗੀ, ਐਵੇਂ ਜੁਰਤ ਨਾਲ ਰਹੋ, ਪਿਆਰ ਨਾਲ ਰਹੋ। ਸਾਡੇ ਫੌਜੀ ਸਾਡੀ ਸੇਵਾ ਲਈ ਸਾਡੀ ਬਾਰਡਰ ਤੇ ਖੜੇ ਨੇ ਤੇ ਸਾਰੇ ਲੋਕੀ, ਅਸੀਂ ਵੀ ਲੋਕਾਂ ਦੀ ਸਹਿਯੋਗ ਲਈ ਖੜੇ ਹਾਂ। ਡਰਨ ਵਾਲੀ ਕੋਈ ਗੱਲ ਨਹੀਂ ਇਹੋ ਜਿਹੀ, ਐਨ ਅਰਮਾਨ ਨਾਲ ਰਹੋ, ਸ਼ਾਂਤੀਮਈ ਮਾਹੌਲ ਹੈ ਸਾਡੇ ਇਲਾਕੇ ਦਾ, ਕੋਈ ਫਿਕਰ ਕਰਨ ਵਾਲੀ ਗੱਲ ਨਹੀਂ।
ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਤਣਾਅ ਬਣਿਆ ਹੋਇਆ ਸੀ ਦੋਵਾਂ ਦੇਸ਼ਾਂ ਦੇ ਵਿਚਾਲੇ, ਉਸ ਦਰਮਿਆਨ ਅਜਿਹੀਆਂ ਚੀਜ਼ਾਂ ਹੋਣਾ ਲਾਜ਼ਮੀ ਹੀ ਹੈ ਤੇ ਉਹ ਇਸ ਦੀ ਜਾਂਚ ਕਰ ਰਹੇ ਨੇ, ਪਰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ।
जी, अ, ऐसी एक्टिविटीज़ जैसे मैंने आपको बताया, क्योंकि ये जो फेज़ चल रहा था जिसमें अ, दूसरी तरफ से ड्रोन्स भी आ रहे थे, बॉम्बिंग भी हो रही थी, तो अ, ये चीज़ें जो हैं वो हो जाती हैं। जैसे आपने बताया, ये चीज़ जो मिली है उसको हम अ, जांच कर रहे हैं, तो फर्दर इसको जो डेवलपमेंट होगी आपको बता देंगे।
ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਤਣਾਅ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਸਰਹੱਦੀ ਇਲਾਕਿਆਂ ਦੇ ਵਿੱਚ ਤਣਾਅ ਦਾ ਮਾਹੌਲ ਸੀ ਤੇ ਪਠਾਨਕੋਟ ਦੇ ਪਿੰਡ ਕਰੋਲੀ ਵਿਖੇ ਇੱਕ ਹੁਣ Pakistani ਗੁਬਾਰਾ ਮਿਲਿਆ, ਜਿਸ ਨੂੰ ਕਿ ਫੌਜ ਨੇ ਕਬਜ਼ੇ ਦੇ ਵਿੱਚ ਲੈ ਲਿਆ। ਤੇ ਦੱਸ ਦਈਏ ਕਿ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਆਉਂਦਾ ਨਜ਼ਰ ਨਹੀਂ ਆ ਰਿਹਾ। ਇਹ ਪਿੰਡ ਕਰੋਲੀ ਦਾ ਮਾਮਲਾ, ਜਿੱਥੇ ਇੱਕ Pakistani ਗੁਬਾਰਾ ਵੇਖਣ ਨੂੰ ਮਿਲਦਾ ਹੈ, ਜਿਸ ਨੂੰ ਫੌਜ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਦਰਅਸਲ ਜਦ ਇਸ ਸੰਬੰਧੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਵੇਰੇ ਸੈਰ ਕਰਨ ਨਿਕਲੇ ਤਾਂ ਉਹਨਾਂ ਨੇ ਇਹ ਗੁਬਾਰਾ ਇੱਥੇ ਵੇਖਿਆ ਤੇ ਵੇਖਦੇ ਹੀ ਵੇਖਦਿਆਂ ਲੋਕਾਂ ਦਾ ਹਜੂਮ ਇੱਥੇ ਲੱਗ ਜਾਂਦਾ ਹੈ ਤੇ ਇਸੇ ਦਰਮਿਆਨ ਉਹਨਾਂ ਫੌਜ ਨੂੰ ਜਾਣਕਾਰੀ ਦਿੱਤੀ ਹੈ ਤੇ ਫੌਜ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ।
ਮੈਂ ਸੈਰ ਕਰਨ ਇੱਧਰ ਆ ਰਿਹਾ ਸੀ ਤੇ ਡਿਫੈਂਸ ਰੋਡ ਲਾਗੇ ਪੁੱਜਿਆ ਤੇ ਇੱਥੇ ਲੋਕੀ ਖੜੇ ਸੀਗੇ ਤੇ ਮੈਂ ਉੱਥੇ ਦੇਖਿਆ ਇੱਕ ਪਾਕਿਸਤਾਨ ਦਾ ਗੁ- ਗੁਬਾਰਾ ਜਿਹੜਾ ਇੱਥੇ ਪਿਆ ਹੋਇਆ ਸੀ ਔਰ ਉਹਦੇ ਤੇ ਪੀ ਆਈ ਲਿਖਿਆ ਹੋਇਆ ਸੀ ਤੇ ਉਹਦਾ ਨਿਸ਼ਾਨ ਬਣਿਆ ਸੀ ਪਾਕਿਸਤਾਨ ਦਾ। ਤੇ ਉਹ ਸਾਰੇ ਲੋਕਾਂ ਨੂੰ ਫਿਰ ਉਹ ਸਾਰੇ ਇਕੱਠੇ ਹੋਏ ਤੇ ਕਹਿੰਦੇ ਕੀ ਕਰਨਾ ਹੈ, ਤੇ ਫਿਰ ਆ ਮੈਸੇਜ ਦੇ ਦਿੱਤਾ ਆਰਮੀ ਵਾਲੇ ਨੂੰ, ਆਰਮੀ ਵਾਲੇ ਆ ਕੇ ਇੱਥੋਂ ਕਲੈਕਟ ਕਰਕੇ ਲੈ ਗਏ।
ਕੀ ਲੱਗਦਾ ਕਿੱਥੋਂ ਆਇਆ ਹੈਗਾ ਇਹ?
ਇਹ ਪਾਕਿਸਤਾਨ ਦਾ ਹੈ ਔਰ ਕਿੱਥੋਂ ਆਉਣਾ? ਇੱਥੇ ਤੇ ਕੋਈ ਹੈ ਨਹੀਂ ਇਹੋ ਜਿਹੀ ਕੋਈ ਗਤੀਵਿਧੀਆਂ ਜਾਂ ਨਾ ਕੋਈ ਗੱਲ। ਇੱਥੇ ਤੇ ਬੜੇ ਸ਼ਾਂਤਮਈ ਲੋਕ ਨੇ, ਲੋਕੀ ਸਪੋਰਟ ਕਰਨ ਵਾਲੇ ਸਰਕਾਰ ਦੀ। ਇਹ ਤੇ ਪਾਕਿਸਤਾਨ ਚੋਂ ਹੀ ਆਇਆ, ਹਵਾ 'ਚ ਇੱਥੇ ਗਿਰ ਗਿਆ ਹੋਵੇਗਾ। ਇਹ ਲੋਕਾਂ ਨੂੰ ਮੇਰੀ ਪ੍ਰਾਰਥਨਾ ਹੈ ਕਿ ਇਸ ਇਲਾਕੇ 'ਚ ਕੋਈ ਦਹਿਸ਼ਤ ਵਾਲੀ ਕੋਈ ਗੱਲ ਨਹੀਂ ਹੈਗੀ, ਐਵੇਂ ਜੁਰਤ ਨਾਲ ਰਹੋ, ਪਿਆਰ ਨਾਲ ਰਹੋ। ਸਾਡੇ ਫੌਜੀ ਸਾਡੀ ਸੇਵਾ ਲਈ ਸਾਡੀ ਬਾਰਡਰ ਤੇ ਖੜੇ ਨੇ ਤੇ ਸਾਰੇ ਲੋਕੀ, ਅਸੀਂ ਵੀ ਲੋਕਾਂ ਦੀ ਸਹਿਯੋਗ ਲਈ ਖੜੇ ਹਾਂ। ਡਰਨ ਵਾਲੀ ਕੋਈ ਗੱਲ ਨਹੀਂ ਇਹੋ ਜਿਹੀ, ਐਨ ਅਰਮਾਨ ਨਾਲ ਰਹੋ, ਸ਼ਾਂਤੀਮਈ ਮਾਹੌਲ ਹੈ ਸਾਡੇ ਇਲਾਕੇ ਦਾ, ਕੋਈ ਫਿਕਰ ਕਰਨ ਵਾਲੀ ਗੱਲ ਨਹੀਂ।
ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਤਣਾਅ ਬਣਿਆ ਹੋਇਆ ਸੀ ਦੋਵਾਂ ਦੇਸ਼ਾਂ ਦੇ ਵਿਚਾਲੇ, ਉਸ ਦਰਮਿਆਨ ਅਜਿਹੀਆਂ ਚੀਜ਼ਾਂ ਹੋਣਾ ਲਾਜ਼ਮੀ ਹੀ ਹੈ ਤੇ ਉਹ ਇਸ ਦੀ ਜਾਂਚ ਕਰ ਰਹੇ ਨੇ, ਪਰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ।
जी, अ, ऐसी एक्टिविटीज़ जैसे मैंने आपको बताया, क्योंकि ये जो फेज़ चल रहा था जिसमें अ, दूसरी तरफ से ड्रोन्स भी आ रहे थे, बॉम्बिंग भी हो रही थी, तो अ, ये चीज़ें जो हैं वो हो जाती हैं। जैसे आपने बताया, ये चीज़ जो मिली है उसको हम अ, जांच कर रहे हैं, तो फर्दर इसको जो डेवलपमेंट होगी आपको बता देंगे।
ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਤਣਾਅ ਨੂੰ ਲੈ ਕੇ ਪਿਛਲੇ ਕੁਝ ਦਿਨਾਂ ਤੋਂ ਸਰਹੱਦੀ ਇਲਾਕਿਆਂ ਦੇ ਵਿੱਚ ਤਣਾਅ ਦਾ ਮਾਹੌਲ ਸੀ ਤੇ ਪਠਾਨਕੋਟ ਦੇ ਪਿੰਡ ਕਰੋਲੀ ਵਿਖੇ ਇੱਕ ਹੁਣ Pakistani ਗੁਬਾਰਾ ਮਿਲਿਆ, ਜਿਸ ਨੂੰ ਕਿ ਫੌਜ ਨੇ ਕਬਜ਼ੇ ਦੇ ਵਿੱਚ ਲੈ ਲਿਆ। ਤੇ ਦੱਸ ਦਈਏ ਕਿ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਆਉਂਦਾ ਨਜ਼ਰ ਨਹੀਂ ਆ ਰਿਹਾ। ਇਹ ਪਿੰਡ ਕਰੋਲੀ ਦਾ ਮਾਮਲਾ, ਜਿੱਥੇ ਇੱਕ Pakistani ਗੁਬਾਰਾ ਵੇਖਣ ਨੂੰ ਮਿਲਦਾ ਹੈ, ਜਿਸ ਨੂੰ ਫੌਜ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਦਰਅਸਲ ਜਦ ਇਸ ਸੰਬੰਧੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਸਵੇਰੇ ਸੈਰ ਕਰਨ ਨਿਕਲੇ ਤਾਂ ਉਹਨਾਂ ਨੇ ਇਹ ਗੁਬਾਰਾ ਇੱਥੇ ਵੇਖਿਆ ਤੇ ਵੇਖਦੇ ਹੀ ਵੇਖਦਿਆਂ ਲੋਕਾਂ ਦਾ ਹਜੂਮ ਇੱਥੇ ਲੱਗ ਜਾਂਦਾ ਹੈ ਤੇ ਇਸੇ ਦਰਮਿਆਨ ਉਹਨਾਂ ਫੌਜ ਨੂੰ ਜਾਣਕਾਰੀ ਦਿੱਤੀ ਹੈ ਤੇ ਫੌਜ ਦੇ ਅਧਿਕਾਰੀ ਮੌਕੇ ਤੇ ਪਹੁੰਚ ਗਏ ਨੇ।
ਮੈਂ ਸੈਰ ਕਰਨ ਇੱਧਰ ਆ ਰਿਹਾ ਸੀ ਤੇ ਡਿਫੈਂਸ ਰੋਡ ਲਾਗੇ ਪੁੱਜਿਆ ਤੇ ਇੱਥੇ ਲੋਕੀ ਖੜੇ ਸੀਗੇ ਤੇ ਮੈਂ ਉੱਥੇ ਦੇਖਿਆ ਇੱਕ ਪਾਕਿਸਤਾਨ ਦਾ ਗੁ- ਗੁਬਾਰਾ ਜਿਹੜਾ ਇੱਥੇ ਪਿਆ ਹੋਇਆ ਸੀ ਔਰ ਉਹਦੇ ਤੇ ਪੀ ਆਈ ਲਿਖਿਆ ਹੋਇਆ ਸੀ ਤੇ ਉਹਦਾ ਨਿਸ਼ਾਨ ਬਣਿਆ ਸੀ ਪਾਕਿਸਤਾਨ ਦਾ। ਤੇ ਉਹ ਸਾਰੇ ਲੋਕਾਂ ਨੂੰ ਫਿਰ ਉਹ ਸਾਰੇ ਇਕੱਠੇ ਹੋਏ ਤੇ ਕਹਿੰਦੇ ਕੀ ਕਰਨਾ ਹੈ, ਤੇ ਫਿਰ ਆ ਮੈਸੇਜ ਦੇ ਦਿੱਤਾ ਆਰਮੀ ਵਾਲੇ ਨੂੰ, ਆਰਮੀ ਵਾਲੇ ਆ ਕੇ ਇੱਥੋਂ ਕਲੈਕਟ ਕਰਕੇ ਲੈ ਗਏ।
ਕੀ ਲੱਗਦਾ ਕਿੱਥੋਂ ਆਇਆ ਹੈਗਾ ਇਹ?
ਇਹ ਪਾਕਿਸਤਾਨ ਦਾ ਹੈ ਔਰ ਕਿੱਥੋਂ ਆਉਣਾ? ਇੱਥੇ ਤੇ ਕੋਈ ਹੈ ਨਹੀਂ ਇਹੋ ਜਿਹੀ ਕੋਈ ਗਤੀਵਿਧੀਆਂ ਜਾਂ ਨਾ ਕੋਈ ਗੱਲ। ਇੱਥੇ ਤੇ ਬੜੇ ਸ਼ਾਂਤਮਈ ਲੋਕ ਨੇ, ਲੋਕੀ ਸਪੋਰਟ ਕਰਨ ਵਾਲੇ ਸਰਕਾਰ ਦੀ। ਇਹ ਤੇ ਪਾਕਿਸਤਾਨ ਚੋਂ ਹੀ ਆਇਆ, ਹਵਾ 'ਚ ਇੱਥੇ ਗਿਰ ਗਿਆ ਹੋਵੇਗਾ। ਇਹ ਲੋਕਾਂ ਨੂੰ ਮੇਰੀ ਪ੍ਰਾਰਥਨਾ ਹੈ ਕਿ ਇਸ ਇਲਾਕੇ 'ਚ ਕੋਈ ਦਹਿਸ਼ਤ ਵਾਲੀ ਕੋਈ ਗੱਲ ਨਹੀਂ ਹੈਗੀ, ਐਵੇਂ ਜੁਰਤ ਨਾਲ ਰਹੋ, ਪਿਆਰ ਨਾਲ ਰਹੋ। ਸਾਡੇ ਫੌਜੀ ਸਾਡੀ ਸੇਵਾ ਲਈ ਸਾਡੀ ਬਾਰਡਰ ਤੇ ਖੜੇ ਨੇ ਤੇ ਸਾਰੇ ਲੋਕੀ, ਅਸੀਂ ਵੀ ਲੋਕਾਂ ਦੀ ਸਹਿਯੋਗ ਲਈ ਖੜੇ ਹਾਂ। ਡਰਨ ਵਾਲੀ ਕੋਈ ਗੱਲ ਨਹੀਂ ਇਹੋ ਜਿਹੀ, ਐਨ ਅਰਮਾਨ ਨਾਲ ਰਹੋ, ਸ਼ਾਂਤੀਮਈ ਮਾਹੌਲ ਹੈ ਸਾਡੇ ਇਲਾਕੇ ਦਾ, ਕੋਈ ਫਿਕਰ ਕਰਨ ਵਾਲੀ ਗੱਲ ਨਹੀਂ।
ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜੋ ਤਣਾਅ ਬਣਿਆ ਹੋਇਆ ਸੀ ਦੋਵਾਂ ਦੇਸ਼ਾਂ ਦੇ ਵਿਚਾਲੇ, ਉਸ ਦਰਮਿਆਨ ਅਜਿਹੀਆਂ ਚੀਜ਼ਾਂ ਹੋਣਾ ਲਾਜ਼ਮੀ ਹੀ ਹੈ ਤੇ ਉਹ ਇਸ ਦੀ ਜਾਂਚ ਕਰ ਰਹੇ ਨੇ, ਪਰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ।
जी, अ, ऐसी एक्टिविटीज़ जैसे मैंने आपको बताया, क्योंकि ये जो फेज़ चल रहा था जिसमें अ, दूसरी तरफ से ड्रोन्स भी आ रहे थे, बॉम्बिंग भी हो रही थी, तो अ, ये चीज़ें जो हैं वो हो जाती हैं। जैसे आपने बताया, ये चीज़ जो मिली है उसको हम अ, जांच कर रहे हैं, तो फर्दर।